ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੋਸ਼ਲ ਮੀਡੀਆ ਉੱਤੇ ਅਕਸਰ ਤੁਸੀਂ jagdeep randhawa ਦੇ ਬਹੁਤ ਸਾਰੇ ਮੈਸੇਜੇਸ ਦੇਖੇ ਹੋਣਗੇ ਤੇ ਹਾਲ ਹੀ ਦੇ ਵਿੱਚ jagdeep randhawa ਇੱਕ ਵਾਰ ਮੁੜ ਲਾਈਵ ਹੋਏ ਅਤੇ ਉਹਨਾਂ ਨੇ ਜ਼ਿਲ੍ਹਾ ਸੰਮਤੀ ਚੋਣਾਂ ਅਤੇ ਹੋਈਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੰਧਾਵਾ। ਵੀਰੋ ਕੀ ਹਾਲ ਚਾਲ ਆ? ਵੀਡੀਓ ਚੱਲਦੀ ਸ਼ੇਅਰ ਕਰ ਦਿਓ। ਤੇ ਬਹੁਤ ਦਿਨਾਂ ਦੇ ਮੈਸੇਜ ਆਈ ਜਾਂਦੇ ਸੀਗੇ, ਕਹਿੰਦੇ ਬਾਈ ਲਾਈਵ ਹੋ, ਲਾਈਵ ਹੋ। ਲਾਈਵ ਅੱਜ ਆਪਾਂ ਦੋ ਮਸਲਿਆਂ ਤੇ ਹੋਣਾ, ਤੇ ਗੁਰੂ ਆਪਾਂ ਐਡੇ ਜੋਗਰੇ ਹੈ ਤਾਂ ਹੈ ਨਹੀਂ, ਪਰ ਹੋਣਾ ਮਸਲਿਆਂ ਤੇ ਜ਼ਰੂਰ ਆ, ਕਿਉਂਕਿ ਲੋਕ ਕਹਿੰਦੇ ਤੁਸੀਂ ਹਰ ਇੱਕ ਮੁੱਦੇ ਤੇ ਬੋਲਦੇ ਹੋ, ਪਰ ਤੁਸੀਂ ਆਹ ਮੁੱਦੇ ਤੇ ਕਿਉਂ ਨਹੀਂ ਬੋਲੇ? ਆਪਾਂ ਕੋਈ ਗੱਲ ਡਰ ਕੇ ਨਹੀਂ ਕਹਿਣੀ। ਗੁਰੂ ਗ੍ਰੰਥ ਸਾਹਿਬ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਦੂਜਾ ਨੰਬਰ ਵੋਟਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ, ਇਹਨਾਂ ਦੋਨਾਂ ਤੇ ਗੱਲ ਕਰਨੀ ਹੈ। ਤੇ ਸਪੈਸ਼ਲ ਲਾਈਵ ਆਪਣਾ ਇਹੀ ਹੈ, ਤੇ ਵੀਰ ਬਣੇ ਖਿੱਚ ਕੇ ਸ਼ੇਅਰ ਕਰ ਦਿਓ, ਕਿਉਂਕਿ ਮੈਂ ਬਹੁਤ ਵਾਰੀ ਕਹਿ ਚੁੱਕਿਆ ਵੀ ਮੈਂ ਇਹ ਆਪਦੇ ਲਈ ਨਹੀਂ ਕਰ ਰਿਹਾ, ਤੁਹਾਡੇ ਲਈ ਕਰ ਰਿਹਾ ਯਾਰ ਸਾਰਾ ਕੁਝ। ਜੇ ਤੁਸੀਂ ਸਹਿਯੋਗ ਦਿਓਗੇ ਤਾਂ ਸਾਰਾ ਕੁਝ ਹੋ ਜੂ, ਤੇ ਨਹੀਂ ਤਾਂ ਫਿਰ ਕੀ ਹੋਣਾਗਾ। ਹੁਣ ਗੱਲ ਸੁਣੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਤਾਂ ਵੀਰੋ ਇਹ ਵਿਚਾਰ ਆ ਵੀ ਯਾਰ ਸਾਨੂੰ ਇਹਨਾਂ ਨੇ ਉਲਝਾ ਕੇ ਰੱਖਤਾ, ਠੀਕ ਆ। ਕਾਂਗਰਸ ਵੀ ਪੁਤਲੇ ਫੂਕੀ ਜਾਂਦੀ ਆ, ਅਕਾਲੀ ਦਲ ਵੀ ਪੁਤਲੇ ਫੂਕੀ ਜਾਂਦਾ, ਤੇ ਆਮ ਆਦਮੀ ਪਾਰਟੀ ਵੀ ਪੁਤਲੇ ਫੂਕੀ ਜਾਂਦੀ ਆ। ਉਹ ਘਚੋਲਾ ਪਾਤਾ ਯਾਰ, ਤੇ ਸਮਝ ਨਹੀਂ ਆਉਂਦੀ, ਸੇਵੀਆਂ 'ਚ ਨੂਣ ਪਾਤਾ। ਉਹ ਗੱਲ ਕਹਿੰਦੇ ਹੁੰਦੇ ਆ ਵੀ ਜੇ ਭੂਆ ਦੀ ਕੁੜੀ ਖਰਾਬ ਆ ਤਾਂ ਮਾਮੇ ਦੀ ਕੁੜੀ ਵੀ ਖਰਾਬ ਹੋਊ, ਜੇ ਕਾਂਗਰਸ ਮਾੜੀ ਆ ਤਾਂ ਅਕਾਲੀ ਵੀ ਆ। ਕਾਂਗਰਸ ਨੇ ਸਾਡੇ ਨਾਲ 84 ਵੇਲੇ ਧੱਕਾ ਕੀਤਾ। ਮੰਨ ਲਓ ਵੀ ਅਕਾਲੀਆਂ ਦਾ ਹਜੇ ਜਿਹੜੀ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆ, ਉਹਦੇ ਬਾਰੇ ਹਜੇ ਬਿਆਨ ਆਉਣਾ ਬਾਕੀ ਆ ਵੀ ਕੀ ਹੋਇਆ। ਇੰਨਾ ਜ਼ਰੂਰ ਮੰਨਦੇ ਆ ਵੀ ਬਾਦਲ ਦਾ ਰਾਜ ਸੀਗਾ ਤੇ ਬਾਦਲ ਤੇ ਤਾਂ ਉਂਗਲ ਉੱਠੂਗੀ, ਉਹਦਾ ਰਾਜ ਸੀ। ਤੇ ਬਾਕੀ ਫਿਰ ਕਾਂਗਰਸ ਦਾ 84 ਵੇਲੇ ਕਰ ਹੀ ਹਟੀ ਆ, ਤੇ ਇਹਦਾ ਵੀ ਹੁਣ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ 'ਚ ਪਤਾ ਚੱਲ ਜੂ। ਉਹ ਕਹਿੰਦੇ ਆ ਵੀ ਮੈਂ ਦੁਬਾਰੇ ਫੇਰ ਕਹਿੰਦਾ ਵੀ ਜੇ ਭੂਆ ਦੀ ਕੁੜੀ ਖਰਾਬ ਆ ਤਾਂ ਮਾਮੇ ਦੀ ਕੁੜੀ ਵੀ ਖਰਾਬ ਆ, ਕਾਂਗਰਸ ਖਰਾਬ ਆ ਤਾਂ ਅਕਾਲੀ ਵੀ ਖਰਾਬ ਆ। ਮੈਨੂੰ ਹੁਣ ਐ ਨਹੀਂ ਸਮਝ ਆਉਂਦੀ ਵੀ ਪਤੰਦਰਾਂ ਨੇ ਘਚੋਲੇ 'ਚ ਹੀ ਪਾਤਾ ਕੰਮ। ਕਾਂਗਰਸ ਵੀ ਪੁਤਲੇ ਫੂਕੀ ਜਾਂਦੀ ਆ, ਆਮ ਆਦਮੀ ਵੀ ਫੂਕੀ ਜਾਂਦੀ ਆ। ਬਾਈ ਖਿੱਚ ਕੇ ਕਰ ਦਿਓ ਸ਼ੇਅਰ, ਕਿਉਂਕਿ ਇਹ ਆਪਣੇ ਗੁਰੂ ਦਾ ਸਵਾਲ ਆ ਤੇ ਇਹ ਆਪਣੇ ਸਾਰਿਆਂ ਦਾ ਤੁਹਾਨੂੰ ਪਤਾ ਹੀ ਆ ਵੀ ਉਹ ਧਰਤੀ ਨੂੰ ਉਹ ਦੁਨੀਆ ਨੂੰ ਚਲਾਉਣ ਵਾਲਾ ਆਪਣਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਆ। ਤੇ ਕਿਉਂਕਿ ਐਡੇ ਵੱਡੇ ਤਾਂ ਹੈ ਨਹੀਂ ਆਪਾਂ ਬੋਲ ਲਈਏ, ਕਿਉਂਕਿ ਆਪਾਂ ਕਿਹੜਾ ਸਾਬਤ ਸੂਰਤ ਸਿੰਘ ਆ। ਸਿਰਫ ਇੱਕ ਤੁਹਾਡੇ ਨਾਲ ਗੱਲਾਂ ਕਰ ਸਕਦੇ ਆ ਦਿਲ ਦਾ ਦਰਦ ਵੀ ਪਤੰਦਰਾਂ ਨੇ ਘਚੋਲੇ 'ਚ ਪਾਤਾ ਕੰਮ, ਵੀ ਕਾਂਗਰਸ ਵੀ ਪੁਤਲੇ ਫੂਕੀ ਜਾਂਦੀ ਆ, ਆਮ ਆਦਮੀ ਵੀ ਫੂਕੀ ਜਾਂਦੇ ਆ, ਤੇ ਅਕਾਲੀ ਵੀ ਫੂਕੀ ਜਾਂਦੇ। ਵੀ ਹੁਣ ਬੰਦਾ ਕਿੱਧਰ ਗਿਆ ਪੰਜਾਬ 'ਚ ਯਾਰ? ਜਿਨ੍ਹਾਂ ਨੇ ਬੇਅਦਬੀ ਕੀਤੀ ਫੜੋ ਯਾਰ ਉਹਨਾਂ ਨੂੰ। ਜਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਸੁਰੱਖਿਅਤ ਸਾਡੇ ਗੁਰੂ, ਅਸੀਂ ਕਿੱਥੇ ਆਮ ਲੋਕ ਸੁਰੱਖਿਅਤ ਰਹਿ ਜਾਂਗੇ? ਮੈਨੂੰ ਇਹ ਗੱਲ ਦੱਸੋ, ਠੀਕ ਆ? ਮੈਂ ਦੁਬਾਰੇ ਦੁਬਾਰੇ ਕਹਿੰਦਾ ਵੀ ਸਾਰੇ ਇੱਕੋ ਜਿਹੇ ਆ ਯਾਰ, ਕਿਹਤੇ ਯਕੀਨ ਕਰੀਏ? ਹੁਣ ਗੱਲ ਆ ਜੋ ਵੋਟਾਂ ਤੇ, ਧਰਮਕੋਟ ਗੋਲੀ ਚੱਲ ਪਈ ਵੀ ਪਤੰਦਰੋ ਬਲਾਕ ਸੰਮਤੀ ਦੀ ਮੈਨੂੰ ਪਾਵਰ ਦੱਸੋ ਕੀ ਆ? ਬਲਾਕ ਸੰਮਤੀ ਵੋਟਾਂ ਦੀ ਪਾਵਰ ਦੱਸ ਦਿਓ, ਜ਼ਿਲ੍ਹਾ ਪ੍ਰੀਸ਼ਦ ਦੀ ਦੱਸ ਦਿਓ। ਚਲੋ ਸਰਪੰਚੀ ਦੀ ਤਾਂ ਹੁੰਦੀ ਆ ਵੀ ਲੋਕ ਹਿੱਕ ਕੱਢ ਕੇ ਉਹ ਮੈਂ ਸਰਪੰਚ ਆ, ਉਹਦੇ ਤੇ ਲਿਖਿਆ ਹੁੰਦਾ ਗੱਡੀ ਤੇ। ਆਹ ਤਾਂ ਕੋਈ ਯਾਰ ਮੇਰੀ ਗੱਲ ਸੁਣ ਲਓ ਵੀ ਯਾਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਇਹ ਤਾਂ ਜਦੋਂ ਆਪਾਂ ਕਹੀ ਕਹਾੜੀ ਮਾੜੀ ਜੀ ਕਹੀ ਕਹਾੜੀ ਮੰਗਣ ਤੁਰਦੇ ਆ ਨਾ, ਇੱਕ ਦੂਜੇ ਨਾਲ ਪਿਆਰ ਬਣਦਾ, ਮੋਟਰਾਂ ਤੇ ਚਾਹ ਇਕੱਠੀ ਬਣਾਉਣ ਲੱਗਦੇ ਆ, ਇਹ ਪਤੰਦਰ ਵੋਟਾਂ ਲੈ ਕੇ ਆ ਜਾਂਦੇ ਆ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਦੀ ਪਾਵਰ ਦੱਸੋ ਕੀ ਆ? ਧਰਮਕੋਟ ਗੋਲੀ ਚੱਲ ਗਈ ਅੱਜ, ਸਿਰਫ ਉੱਥੇ ਮੈਨੂੰ ਲੱਗਦਾ ਚ ਕਾਗਜ਼ ਦਾਖਲ ਹੋ ਰਹੇ ਸੀ ਵੋਟਾਂ ਦੇ, ਉੱਥੇ ਗੋਲੀ ਚੱਲ ਗਈ। ਲੈ ਦੇਖ ਲਓ ਕਮਾਲ ਹੋਈ ਪਈ ਆ। ਤੇ ਦੁਬਾਰੇ ਫੇਰ ਵੀਰੋ ਮੈਂ ਬਾਈ ਕਹਿੰਦੇ ਨੇ ਹੁੰਦੇ ਲੁੱਚੀ ਘੁੱਗੀ ਕਾਂ ਬਦਨਾਮ। ਹਾਂ ਬਾਈ, ਹੁਣ ਮੇਰੀ ਗੱਲ ਸੁਣ ਲਓ, ਜਿਹੜੀ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆਈ ਆ, ਉਹ ਰਿਪੋਰਟ ਦੀ ਗੱਲ ਸੁਣ ਲਓ। ਉਹ ਕੋਈ ਮੇਰੇ ਵਰਗਾ ਗੱਡਾ ਮੰਗਣ ਵਗ ਗਿਆ ਪੁਰਾਣੇ ਟਾਈਮ 'ਚ, ਕਿਉਂ ਹੈ ਨਹੀਂ ਸੀ ਵਿਚਾਰੇ ਕੋਲੇ, ਗੱਡਾ ਮੰਗਣ ਵਗ ਗਿਆ ਗਵਾਂਢੀਆਂ ਤੋਂ। ਜਦੋਂ ਗੱਡਾ ਮੰਗਣ ਵਗ ਗਿਆ ਤੇ ਮੈਨੂੰ ਨਹੀਂ ਪਤਾ ਵੀ ਉਹ ਰਿਪੋਰਟ ਗਲਤ ਆ ਸਹੀ ਆ, ਕਿਉਂਕਿ ਮੈਂ ਐਡਾ ਵੱਡਾ ਹੈ ਨਹੀਂ, ਮੈਂ ਤਾਂ ਸਿਰਫ ਇੱਕ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਸਕਦਾ। ਜਦੋਂ ਗੱਡਾ ਮੰਗਣ ਵਗ ਗਿਆ ਕਿਸੇ ਤੋਂ, ਗੱਡਾ ਹੈ ਨਹੀਂ ਸੀ, ਤੇ ਉਹ ਮੂਹਰਲੇ ਨੇ ਜਵਾਬ ਦਿੱਤਾ ਵੀ ਬਾਈ ਮੇਰਾ ਤਾਂ ਨਾ ਕੁੱਤਾ ਗੱਡੇ ਨਾਲ ਬੰਨਿਆ ਹੁੰਦਾ ਤੇ ਮੈਂ ਗੱਡਾ ਦੇ ਨਹੀਂ ਸਕਦਾ। ਉਹ ਕਹਿੰਦਾ ਵੀ ਯਾਰ ਕੁੱਤਾ ਖੋਲ ਕੇ ਕਾਸੇ ਤੇ ਹੋਰ ਬੰਨ ਦੇ, ਮੈਨੂੰ ਗੱਡਾ ਦੇ ਦੇ। ਉਹ ਕਹਿੰਦਾ ਯਾਰ ਸਾਡਾ ਤਾਂ ਕੁੱਤਾ ਜੀ ਨਹੀਂ ਲਾਉਂਦਾ, ਗੱਡੇ ਨਾਲ ਹੀ ਬੰਨਣਾ ਪਊਗਾ। ਉਹ ਗੱਲ ਆ, ਹੁਣ ਇਹਨਾਂ ਨੇ ਗੱਡੇ ਨਾਲ ਕੁੱਤਾ ਬੰਨਤਾ, ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਵਾਲਾ ਉਹ ਹਾਲ ਹੋ ਗਿਆ। ਜਾਂ ਤਾਂ ਕੋਈ ਹੱਲ ਕੱਢੋ। ਸੁਖਬੀਰ ਬਾਦਲ ਜਾਖੜ ਨੂੰ ਕਹੀ ਜਾਂਦਾ ਵੀ ਮੇਰੇ ਤੇ ਪਰਚਾ ਦਿਓ, ਮੈਨੂੰ ਅੰਦਰ ਕਰ ਦਿਓ, ਜੇ ਤੁਹਾਨੂੰ ਪਰਚਾ ਦੇ ਦਿਓ ਜੇ ਤੁਹਾਨੂੰ ਲੱਗਦਾਗਾ, ਫਿਰ ਪਰਚਾ ਦੇਣ। ਮੈਂ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦਾ, ਸਿਰਫ ਇਹ ਕਹਿਣਾ ਚਾਹੁੰਦਾ ਵੀ ਜਾਂ ਤਾਂ ਕੋਈ ਹੱਲ ਨਿਕਲੇ। ਗੱਡੇ ਨਾਲ ਬਸ ਕੁੱਤਾ ਬੰਨਤਾ ਵੀ ਊਂ ਤਾਂ ਮੈਂ ਦੇ ਵੀ ਮੰਨ ਲਓ ਵੀ ਗੱਡਾ ਊਂ ਤਾਂ ਵਿਹਲਾ ਖੜਾ ਯਾਰ, ਵੀ ਕੁੱਤਾ ਬੰਨਿਆ ਹੋਇਆ, ਕੁੱਤਾ ਸਾਡਾ ਜੀ ਨਹੀਂ ਲਾਉਂਦਾ ਜੇ ਅਸੀਂ ਕਿੱਲੇ ਤੇ ਬੰਨਦੇ, ਗੱਡੇ ਥੱਲੇ ਹੀ ਪੈਂਦਾ। ਬਸ ਉਹ ਜਵਾਬ ਦੇਣਾ ਸੀ। ਉਹੀ ਗੱਲ ਇਹ ਹੋ ਰਹੀ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਵਾਲਾ ਮੰਨ ਲਓ ਹੈਗਾ ਜਿਹੜਾ ਸਿਸਟਮ ਆ, ਇਹ ਬਸ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆ, ਫਿਰ ਜਾਂ ਤਾਂ ਉਹਦੇ ਤੇ ਕੋਈ ਕਾਰਵਾਈ ਹੋਵੇ। ਕਹਿੰਦੇ CBI ਨੂੰ ਭੇਜਤੀ, ਉਹ ਕਰਤਾ ਜਾਂ ਕਰਤਾ, ਐਂ ਤਾਂ ਯਾਰ ਬਹੁਤ ਕੁਝ ਹੋਈ ਜਾਂਦਾ, ਐਂ ਤਾਂ ਤੁਸੀਂ ਜਿੰਨੇ ਮਰਜ਼ੀ ਬਿਆਨ ਦਈਓ। ਫਿਰ ਸੁਖਬੀਰ ਕਹਿੰਦਾ ਮੇਰੇ ਤੇ ਪਰਚਾ ਕਰੋ, ਅੰਦਰ ਕਰੋ, ਫਿਰ ਕਰੋ। ਮੈਂ ਕਾਲੀ ਕੰਨੀ ਵੀ ਨਹੀਂ ਸੁਣ, ਮੈਂ ਕਹਿਤਾ ਵੀ ਮੈਂ ਦੁਬਾਰੇ ਫੇਰ ਕਹਿੰਦਾ ਵੀ ਜੇ ਮਾਮੇ ਦੀ ਕੁੜੀ ਖਰਾਬ ਆ ਤਾਂ ਭੂਆ ਦੀ ਕੁੜੀ ਵੀ ਖਰਾਬ ਹੋਊ, ਕਿਉਂ ਲਾਣਾ ਤਾਂ ਇੱਕ ਹੀ ਹੁੰਦਾ ਹੈਗਾ ਸਾਰਾ, ਹਾਂ ਇੱਕੋ ਇੱਕੋ ਸਿਸਟਮ ਹੁੰਦਾ ਹੈਗਾ। ਜੇ ਮੰਨ ਲਓ 84 'ਚ ਇਹਨਾਂ ਨੇ ਦੰਗੇ ਕਰਾਇਆ ਤਾਂ ਬਾਦਲ ਦੇ ਰਾਜ 'ਚ ਬਰਗਾੜੀ ਕਾਂਡ ਹੋਇਆ ਹੈ, ਇੱਕੋ ਹੀ ਆ, ਪਰ ਯਾਰ ਮਿਕਸ ਹੋ ਗਏ, ਲੋਕਾਂ ਨੂੰ ਭੰਬਲ ਭੂਸੇ ਪਾਤਾ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਆਮ ਆਦਮੀ ਪਾਰਟੀ ਵੀ ਚੱਕ ਦਿਓ ਵੀ ਪੁਤਲੇ ਫੂਕ ਦਿਓ, ਤੇ ਉਹ ਵੀ ਕਹਿੰਦਾ ਦੂਜਾ ਕਾਂਗਰਸ ਵੀ ਕਹਿੰਦੀ ਪੁਤਲੇ ਫੂਕ ਦਿਓ, ਅਕਾਲੀ ਦਲ ਵੀ ਕਹਿੰਦੇ ਫੂਕ ਦਿਓ। ਪੁਤਲੇ ਕਿਹਦੇ ਫੂਕੀ ਦੇ ਹੁੰਦੇ ਆ? ਪੁਤਲੇ ਉਹਦੇ ਫੂਕੀ ਦੇ ਹੁੰਦੇ ਆ ਜਿਹੜੇ ਬੰਦੇ 'ਚ ਕਸੂਰ ਹੋਵੇ। ਪੁਤਲੇ ਉਹਦੇ ਫੂਕਦੇ ਆ ਜਿਹੜੇ ਬੰਦੇ 'ਚ ਕਸੂਰ ਹੋਵੇ। ਇਹ ਤਿੰਨੇ ਪਾਰਟੀਆਂ ਇੱਕ ਦੂਜੇ ਦੇ ਫੂਕੀ ਜਾਂਦੀਆਂ। ਵੀ ਹੁਣ ਸਾਨੂੰ ਦੱਸੋ ਵੀ ਯਾਰ ਕਸੂਰ ਕਿਹਦੇ 'ਚ ਆ? ਅਸੀਂ ਕੋਈ ਮੁੱਖ ਮੰਤਰੀ ਨਹੀਂ, ਜਿਹੜੇ ਮੌਕੇ ਦੇ ਮੁੱਖ ਮੰਤਰੀ ਆ, ਸਾਬਕਾ ਮੁੱਖ ਮੰਤਰੀ ਆ, ਜੋ ਵੀ ਆ, ਜਿਨ੍ਹਾਂ ਕੋਲੇ ਪਾਵਰਾਂ, ਉਹ ਦੱਸੋ ਯਾਰ ਸਾਨੂੰ ਕਿਉਂ ਭੰਬਲ ਭੂਸੇ 'ਚ ਪਾਇਆ ਹੋਇਆ? ਇਹਦਾ ਇੱਕ ਖੇਚੜੀ ਬਣਾਤੀ, ਖੇਚੜੀ ਜਿਹਦੀ ਕੋਈ ਸਮਝ ਹੀ ਨਹੀਂ। ਠੀਕ ਆ। ਤੇ ਇੱਕ ਬਈ ਵੋਟਾਂ ਤੇ ਦੁਬਾਰੇ ਫੇਰ ਕਹਿਣਾ, ਸਰਪੰਚੀ ਦੀਆਂ ਵੋਟਾਂ ਆ ਗਈਆਂ। ਮੈਂ ਹਿੱਕ ਕੱਢ ਕੇ ਇਹ ਗੱਲ ਕਹਿਣਾ, ਸਰਪੰਚੀ ਜਿੱਥੇ ਵੀ ਸਰਬਸੰਮਤੀ ਹੋਊ ਸਰਪੰਚੀ ਦੀ, ਹਿੱਕ ਤੇ ਹੱਥ ਮਾਰ ਕੇ ਕਹਿਣਾਗਾ, ਮੈਂ ਉੱਥੇ ਆ ਕੇ ਸਾਰਾ ਪਿੰਡ ਸੋਸ਼ਲ ਮੀਡੀਆ ਤੇ ਦਿਖਾਊਂ। ਜਿੱਥੇ ਵੀ ਸਰਬਸੰਮਤੀ ਹੋਊ ਸਰਪੰਚੀ ਦੀ, ਉੱਥੇ ਮੈਨੂੰ ਸੱਦੋ, ਮੈਂ ਸਾਰਾ ਪਿੰਡ ਸੋਸ਼ਲ ਮੀਡੀਆ ਤੇ ਦਿਖਾਊਂ ਵੀ ਇਹਨਾਂ ਨੇ ਭੁੱਕੀ ਨਹੀਂ ਵੰਡੀ, ਫੀਮ ਨਹੀਂ ਵੰਡੀ, ਇਹਨਾਂ ਨੇ ਦਾਰੂ ਨਹੀਂ ਵੰਡੀ, ਆਹ ਸਰਬਸੰਮਤੀ ਕੀਤੀ ਆ। ਨਾਲੇ ਤਾਂ ਸਰਕਾਰ ਤੋਂ ਪੈਸਾ ਲਿਆ, ਨਾਲੇ ਤਾਂ ਸਰਕਾਰ ਤੋਂ ਪੈਸਾ ਲਿਆ, ਨਾਲੇ ਪਿੰਡਾਂ 'ਚ ਲੜਾਈ ਪੜਾਈ ਬਚੀ ਆ, ਨਾਲੇ ਇੱਕ ਦੂਜੇ ਤੋਂ ਕਹੀ ਕਹਾੜੀ ਮੰਗਦੇ ਰਹਿ ਗਏ। ਠੀਕ ਆ ਵੀਰੋ, ਮੈਂ ਦੁਬਾਰੇ ਫੇਰ ਹਿੱਕ ਤੇ ਹੱਥ ਮਾਰ ਕੇ ਕਹਿਣਾ, ਜਿੱਥੇ ਵੀ ਵੋਟਾਂ 'ਚ ਸਰਬਸੰਮਤੀ ਹੋਊ, ਸਾਰਾ ਪੰਜਾਬ ਮੈਨੂੰ, ਸਾਰੇ ਪੰਜਾਬ ਦੇ ਪਿੰਡ ਦਿਲੋਂ ਜਾਨ ਤੋਂ ਪਿਆਰੇ ਆ, ਮੈਨੂੰ ਦਰਦ ਆ, ਮੈਨੂੰ ਤੁਸੀਂ ਸੱਦੋ, ਜਿੱਥੇ ਵੀ ਸਰਬਸੰਮਤੀ ਹੋਊ ਸਰਪੰਚੀ ਦੀ, ਮੈਂ ਉੱਥੇ ਪਹੁੰਚੂਗਾ ਯਾਰ, ਸਾਰੀ ਦੁਨੀਆ ਨੂੰ ਦਿਖਾਊਂਗਾ ਵੀ ਆਹ ਪਿੰਡ ਬਈ ਸਵਰਗ ਆ, ਇੱਥੇ ਲੜਾਈ ਪੜਾਈ ਨਹੀਂ ਹੋਈ, ਸਰਬਸੰਮਤੀ ਹੋਈ ਆ, ਸਰਕਾਰ ਤੋਂ ਵੀ ਪੈਸੇ ਲਏ, ਠੀਕ ਆ, ਤੇ ਆਪ ਵੀ ਕੋਈ ਲੜਾਈ ਨਹੀਂ ਹੋਈ, ਕੁਛ ਨਹੀਂ ਹੋਈ, ਸਾਰਾ ਸਿਸਟਮ ਸੈੱਟ ਆ। ਠੀਕ ਆ, ਸਰਬਸੰਮਤੀ ਕਰੋ, ਮੈਨੂੰ ਸੱਦੋ, ਮੈਂ ਸਾਰੇ ਸੋਸ਼ਲ ਮੀਡੀਆ ਤੇ ਪਿੰਡ ਦਿਖਾਊਂਗਾ। ਤੁਹਾਡੀ ਸਹਿਮਤੀ ਚਾਹੀਦੀ, ਤੁਸੀਂ ਮੇਰਾ ਸਾਥ ਦਿਓ, ਆਪਾਂ ਐਤਕੀ ਸਰਬਸੰਮਤੀਆਂ ਕਰ ਲਓ, ਗੋਲੀਆਂ ਨਾ ਚੱਲਣ। ਵੀਰੋ ਮੈਂ ਕਹਿਣਾ ਵੀ ਗੋਲੀਆਂ ਨਾ ਚੱਲਣ। ਧਰਮਕੋਟ ਗੋਲੀ ਚੱਲ ਗਈ, ਹਜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਜਿਨ੍ਹਾਂ ਦਾ ਕੋਈ ਫਾਇਦਾ ਹੀ ਨਹੀਂ, ਗੱਡੀ ਤੇ ਲਿਖਿਆ ਤੋਂ ਵੀ ਨਹੀਂ ਦਹਿਸ਼ਤ ਪੈਂਦੀ ਕੋਈ, ਮੈਨੂੰ ਲੱਗਦਾ ਇਹਨਾਂ ਦੀ ਤਨਖਾਹ ਤਨਖੂਹ ਦਾ ਵੀ ਨਹੀਂ ਮੈਨੂੰ ਸਿਸਟਮ ਲੱਗਦਾ, ਵੀ ਬਸ ਐਂ ਹੁੰਦਾ ਵੀ ਲੀਡਰ ਕਹਿ ਜਾਂਦਾ ਵੀ ਬਲਾਕ ਸੰਮਤੀ ਮੈਂਬਰ ਆ, ਬਲਾਕ ਵਾਲਾ ਵੀ ਜਾ ਉੱਥੇ ਭੋਗ ਤੇ ਜਾਈ, ਆਹੀ ਕੁਛ ਹੋਊ। ਮੈਨੂੰ ਲੱਗਦਾ ਵੀ ਐਡੀ ਪਾਵਰ ਨਹੀਂ। ਇਹ ਵੋਟਾਂ ਹੀ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵੋਟਾਂ ਬੰਦ ਹੋਣੀਆਂ ਚਾਹੀਦੀਆਂ, ਸਰਪੰਚੀ ਬਿਨ ਸਾਨੂੰ ਸਰਦਾ ਨਹੀਂ। ਕਾਰਨ ਇਹ ਹੈ, ਇਹ ਤਾਂ ਵੀਰੋ ਬੰਦ ਹੋਣੀਆਂ ਚਾਹੀਦੀਆਂ ਵੀ ਸਾਨੂੰ ਖਰਚਾ ਤੀਜੇ ਦਿਨ ਪਈ ਜਾਂਦਾ, ਜਦੋਂ ਅਸੀਂ ਮਾੜੇ ਜਿਹੇ ਇਕੱਠੇ ਹੁੰਨੇ ਆ, ਕਹੀ ਕਹਾੜੀ ਇੱਕ ਦੂਜੇ ਤੋਂ ਮੰਗਦੇ ਆ, ਉਹਦੀ ਵੋਟਾਂ ਆ ਜਾਂਦੀਆਂ। ਠੀਕ ਹੈ ਵੀਰੋ। ਤੇ ਹੋਰ ਦੱਸੋ ਬਾਈ ਰੁਪਿੰਦਰ ਕੌਰ ਕੀ ਹਾਲ ਆ? ਵੀਰੋ ਮੈਂ ਤਾਂ ਸੱਚੀਆਂ ਗੱਲਾਂ ਕਹਿਣਾ ਵੀ ਸਰਪੰਚੀ ਦੀ ਸਰਬਸੰਮਤੀ ਕਰੋ, ਮੈਨੂੰ ਪਿੰਡ ਸੱਦੋ, ਸੋਸ਼ਲ ਮੀਡੀਆ ਤੇ ਪਿੰਡ ਦਿਖਾਵਾਂਗੇ ਵੀ ਆਹ ਪਿੰਡ ਵਰਗਾ ਕੋਈ ਨਹੀਂ, ਬਿਨ ਲੜਾਈ ਝਗੜੇ ਤੋਂ ਬਹੁਤ ਵਧੀਆ ਸਰਪੰਚ ਬਣ ਗਿਆ, ਪਿੰਡ ਦੇ ਕੰਮ ਕਰੂਗਾ। ਉਹ ਨਾਲੀਆਂ ਗਲੀਆਂ ਤੇ ਨਾ ਖੜੋ, ਪਿੰਡ 'ਚ ਸਕੂਲ ਬਣਾਓ, ਸਿੱਖਿਆ ਦਿਓ, ਬੂਝੇ ਲਵਾਓ, ਕੋਈ ਚੰਗੇ ਕੰਮ ਕਰੋ ਜਿਹਦੇ ਨਾਲ ਆਪਣਾ ਜਿਹੜਾ ਪਿੰਡ ਆ ਉਹ ਵਿਕਾਸ ਕਰੇ। ਪਿੰਡ 'ਚ ਜੇ ਮੰਨ ਲਓ 20 ਬੰਦੇ ਨੌਕਰੀਆਂ ਤੇ ਆ ਤੇ 40,000 ਮਹੀਨੇ ਦਾ ਡਿੱਗਦਾ, 20 ਨੂੰ 40 ਨਾ ਕਰ ਲਓ, ਕਿੰਨੇ ਰੁਪਈਏ ਹੋ ਗਏ?
ਠੀਕ ਆ, 8 ਲੱਖ ਰੁਪਈਆ ਹੋ ਗਿਆ ਮਹੀਨੇ ਦਾ। ਜਿਹੜੇ ਪਿੰਡ 'ਚ 8 ਲੱਖ ਰੁਪਈਆ ਡਿੱਗਦਾ, ਉਹ ਪਿੰਡ ਵਿਕਾਸ ਨਹੀਂ ਕਰੂ? ਸਾਰਿਆਂ ਨਾਲੋਂ ਪਹਿਲਾਂ ਸਕੂਲ ਬਣਨੇ ਜ਼ਰੂਰੀ ਆ। ਸਕੂਲ ਬਣਾਓ, ਪਿੰਡ 'ਚ ਪੈਸੇ ਆਉਣਗੇ, ਜੇ NRI ਆ ਉਹ ਭੇਜਣਗੇ, ਫੇਰ ਪਿੰਡਾਂ ਦਾ ਵਿਕਾਸ ਹੋਊ। ਸਰਕਾਰਾਂ ਤੋਂ ਆਸ ਛੱਡ ਦਿਓ। ਸਰਕਾਰਾਂ ਦਾ ਮੈਂ ਦੁਬਾਰੇ ਫੇਰ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਸਾਰਾ ਕੰਮ ਮਿਕਸ ਚੱਲ ਰਿਹਾ, ਠੀਕ ਆ। ਸਾਰੇ ਬੰਦੇ ਇੱਕ ਦੂਜੇ ਦੇ ਪੁਤਲੇ ਫੂਕ ਰਹੇ ਆ, ਠੀਕ ਹੈ ਵੀਰੋ। ਬਾਕੀ ਮੈਂ ਕੋਈ ਬਾਹਲਾ ਵੱਡਾ ਤਕੜਾ ਨਹੀਂ, ਕੁਛ ਨਹੀਂ, ਮੈਂ ਨਾਰਮਲ ਆ, ਤੁਹਾਡੇ ਵਰਗਾ ਆਮ ਬੰਦਾ, ਤੁਹਾਡੇ ਸਿਰ ਤੇ ਆ। ਜੇ ਤੁਸੀਂ ਕਿਹਾ ਵੀ ਸਾਡੇ ਪਿੰਡ ਆ ਕੇ ਪਿੰਡ ਦਿਖਾ ਦਿਓ ਤਾਂ ਦਿਖਾ ਦਿਆਂਗੇ। ਕੋਈ ਐਂ ਵੀ ਹੈ ਨਹੀਂ ਵੀ ਮੇਰੇ ਕੋਲ ਬਾਹਲਾ ਵੱਡਾ ਚੈਨਲ ਆ। ਮੈਂ ਤਾਂ ਬਸ ਸੋਸ਼ਲ ਮੀਡੀਆ ਤੇ ਜਿੰਨੀ ਕੁ ਪਾਵਰ ਆ ਉਨੀ ਕੁ ਕਰ ਸਕਦਾ, ਹੋਰ ਤਾਂ ਕੋਈ ਹੱਲ ਹੈ ਨਹੀਂ, ਠੀਕ ਹੈ ਵੀਰੋ। ਤੇ ਹਾਂ, ਆਹ ਬਾਈ ਨੇ, ਆਹ ਹੁਣ ਕੱਟੜੇ ਨੇ ਇੱਕ ਗੱਲ ਸਿਰਾ ਕੀਤੀ ਹੈ, ਕਹਿੰਦਾ ਇੱਕ ਰਿਪੋਰਟ ਗੁਰਜੰਟ ਨੇ ਪੇਸ਼ ਕੀਤੀ ਸੀ। ਬਹੁਤ ਠੀਕ ਆ ਬਾਈ। ਹਾਂ, ਜਿਹੜਾ ਦਾਸ ਆਸਟ੍ਰੇਲੀਆ ਸਾਰੇ ਜਾਣਦੇ ਆ, ਉਹਨੇ ਥੋੜੇ ਮਹੀਨੇ ਪਹਿਲਾਂ ਉਹਨੇ ਇੱਕ ਰਿਪੋਰਟ ਪੇਸ਼ ਕਰਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਐਂ ਹੋਈ, ਐਂ ਹੋਈ ਆ, ਠੀਕ ਆ। ਜਿਹੜੀਆਂ ਇੱਥੇ ਏਜੰਸੀਆਂ ਦਾ ਜ਼ੋਰ ਲੱਗਿਆ ਪਿਆ ਸੀ, ਹੋਰ ਐਡਾ ਕੰਮ ਵਧਿਆ ਪਿਆ ਸੀ, ਉਹਨਾਂ ਨੂੰ ਸਾਰਿਆਂ ਨੂੰ ਉਹਨੇ ਨਕਾਰ ਕੇ ਇੱਕ ਆਪਦੀ ਰਿਪੋਰਟ ਪੇਸ਼ ਕਰਤੀ ਸੀ। ਹੁਣ ਕਿਹਦੀ ਰਿਪੋਰਟ ਸਹੀ ਮੰਨੀਏ? ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਸਹੀ ਮੰਨੀਏ ਜਾਂ ਦਾਸ ਦੀ ਆਸਟ੍ਰੇਲੀਆ ਦੀ, ਗੁਰਜੰਟ ਦੀ? ਮੈਂ ਕੋਈ ਮੰਨ ਲਓ ਆਪਾਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਲਾਈਵ ਹੋਏ ਆ ਤੇ ਵੋਟਾਂ ਤੇ ਹੋਏ ਸੀ, ਤੇ ਤੁਸੀਂ ਇਹਨੂੰ ਵੀਰ ਬਣੇ ਸ਼ੇਅਰ ਕਰ ਦਿਓ। ਅੱਜ ਆਪਾਂ ਕੋਈ ਯਾਰ ਕਿਸੇ ਨੂੰ ਕੋਈ ਗਲਤ ਮਲਤ ਨਹੀਂ ਕਹਿਣਾ। ਮੈਂ ਤਾਂ ਗੁਰਜੰਟ ਵੀਰ ਨੂੰ ਹੱਥ ਜੋੜ ਕੇ ਇਹੀ ਸਵਾਲ ਪੁੱਛਣੇ ਚਾਹੁੰਦਾ ਵੀ ਤੂੰ ਪਤੰਦਰਾ ਜਿਹੜੀ ਰਿਪੋਰਟ ਤੂੰ ਪਹਿਲਾਂ ਪੇਸ਼ ਕਰਤੀ ਸੀ ਅੱਜ ਤੋਂ 3 ਮਹੀਨੇ, ਉਹ ਰਿਪੋਰਟ ਦਾ ਕੀ ਬਣਿਆ? ਵੀ ਤੇਰੀ ਰਿਪੋਰਟ ਨੂੰ ਸਹੀ ਮੰਨੀਏ ਕਿ ਜਸਟਿਸ ਰਣਜੀਤ ਸਿੰਘ ਦੀ ਨੂੰ ਮੰਨੀਏ? ਤੁਸੀਂ ਆਪ ਹੀ ਦੱਸ ਦਿਓ। ਸਾਡੇ ਪਿੰਡ ਆ ਜਾਓ, ਭੂਰਾ ਜ਼ਿਲ੍ਹਾ ਬਰਨਾਲਾ। ਬਾਈ ਤੁਹਾਡੇ ਪਿੰਡ ਸਰਬਸੰਮਤੀ ਹੋਊ, ਆ ਜਾਂਗੇ। ਤੁਹਾਡੇ ਪਿੰਡ ਸਰਬਸੰਮਤੀ ਹੋਵੇ, ਤੁਹਾਡਾ ਪਿੰਡ ਸੁਖੀ ਵਸੇ, ਵਾਹਿਗੁਰੂ ਦੀ ਅਰਜ਼ ਨਾਲ ਤੁਹਾਡਾ ਪਿੰਡ ਸੁਖੀ, ਉਹਦੇ ਮੂਹਰੇ ਅਰਜ਼ ਕਰਦੇ ਆ ਪ੍ਰਮਾਤਮਾ ਮੂਹਰੇ, ਤੁਹਾਡੇ ਪਿੰਡ ਸਰਬਸੰਮਤੀ ਹੋ ਜੇ, ਲੜਾਈ ਪੜਾਈ ਨਾ ਹੋਵੇ, ਤੇਰੇ ਪਿੰਡ ਆਵਾਂਗੇ, ਸੱਦੀ ਜਿੱਦੇ ਮਰਜ਼ੀ ਆਵਾਂਗੇ, ਕੋਈ ਚੱਕਰ ਹੀ ਨਹੀਂ। ਤੇ ਗੁਰਪ੍ਰੀਤ ਗਿੱਲ ਕਹਿੰਦਾ ਬਈ ਲੱਖੇ ਆ ਜਾ, ਲੱਖੇ ਵੀ ਆ ਜਾਂਗੇ ਬਈ, ਜਿੱਥੇ ਸਰਬਸੰਮਤੀ ਹੋਊ ਪਹੁੰਚਾਂਗੇ। ਤੇ ਹਾਂ, ਮੈਂ ਦੁਬਾਰੇ ਫੇਰ ਕਰਦਾ, ਗੁਰਜੰਟ ਦੀ ਗੱਲ ਕਰਦੇ ਆਂ ਵੀ ਵੀਰ ਗੁਰਜੰਟ, ਵੀ ਜਿਹੜੀ ਤੂੰ, ਮੈਂ ਤੈਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਤੂੰ ਰਿਪੋਰਟ ਪੇਸ਼ ਕੀਤੀ ਸੀ, ਉਹ ਤੂੰ ਇਕੱਲੇ ਨੇ ਉੱਥੇ ਬਹਿ ਕੇ ਆਪਦਾ ਟੇਬਲ ਬਣਾ ਕੇ ਸਾਰਾ ਕੁਝ ਕਰਕੇ ਆਪਦਾ ਸਿਸਟਮ ਐਂ ਵਧੀਆ ਜਿਵੇਂ ਆਫਿਸ 'ਚ ਬੈਠੇ ਹੁੰਦੇ ਆ ਵੱਡੇ, ਉਵੇਂ ਪੇਸ਼ ਕਰਤੀ। ਵੀ ਯਾਰ ਇੱਕ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆ ਵੀ ਇੱਥੇ ਏਜੰਸੀਆਂ ਦਾ ਜ਼ੋਰ ਲੱਗਿਆ, ਜੱਜ ਇਹ ਜੱਜ ਆ ਤੇ ਸਾਰਾ ਕੁਝ ਇੰਨਾ ਵੱਡੇ ਪੱਧਰ ਤੇ ਸਰਕਾਰ ਨੇ ਕਾਰਵਾਈ ਕੀਤੀ ਆ, ਠੀਕ ਆ। ਉਹ ਇੱਕ ਇਹਨੇ ਰਿਪੋਰਟ ਕਰਤੀ ਤੇ ਇੱਕ ਤੂੰ ਕਰਤੀ, ਹੁਣ ਕਿਹਦੀ ਮੰਨੀਏ ਪਤੰਦਰੋ, ਕਿਹਦੀ ਮੰਨੀਏ? ਤੇ ਇੱਕ ਬਾਈ ਕਹਿੰਦਾ ਤੂੰ ਭਗਤ ਸਿੰਘ ਦੇ ਪਿੰਡ ਆ, ਹਾਂ ਬਈ ਆ ਜਾਂਗੇ। ਭਗਤ ਸਿੰਘ ਤਾਂ ਯਾਰ ਉਹਨੂੰ ਸਲਾਮ ਆ, ਯੋਧੇ ਨੂੰ, ਭਗਤ ਸਿੰਘ ਯੋਧੇ ਨੂੰ ਸਲਾਮ ਆ, ਉਹਦੇ ਪਿੰਡ ਕਿਵੇਂ ਨਹੀਂ ਆਵਾਂਗੇ ਬਾਈ ਯਾਰ, ਆਵਾਂਗੇ। ਤੇ ਚਲੋ ਛੱਡੋ ਪਰੇ ਹੁਣ ਉਹ ਤਾਂ ਜਿਹੜੀ ਗੱਲ ਆ, ਮੈਂ ਹੁਣ ਮੇਨ ਗੱਲ ਤੇ ਫੇਰ ਆਉਣਾਗਾ ਬਾਈ, ਆ ਜਾਂਗੇ ਕੋਈ ਨਾ ਭਗਤ ਸਿੰਘ ਦੇ ਪਿੰਡ। ਤੇ ਮੇਨ ਗੱਲ ਤੇ ਆਉਣਾ ਚਾਹੁੰਦਾ ਵੀ ਯਾਰ ਬਾਈ ਬਣੇ ਵੋਟਾਂ 'ਚ ਨਾ ਗੋਲੀਆਂ ਚਲਾਓ, ਨਾ ਕੋਈ ਨਸ਼ੇ ਪੱਤੇ ਵੰਡੋ, ਓਏ ਵਧੀਆ ਵੋਟਾਂ ਪਵਾ ਲਓ।
ਪੰਜਾਬ ਪਹਿਲਾਂ ਹੀ ਖਤਮ ਆ, ਨਸ਼ਾ, ਬੇਰੁਜ਼ਗਾਰੀ, ਮਹਿੰਗਾਈ। ਹੁਣ ਇਹਨਾਂ ਦੀ ਵੀ 1.5 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਜੇ ਕੁਛ ਕਰਨਾ ਸੀ ਤਾਂ ਕਰੋ ਫਿਰ। ਉਹਨਾਂ ਦੀ ਵੀ ਰਾਜ ਚ ਰਿਹਾ ਅਕਾਲੀਆਂ ਦੇ ਕੰਮ। ਮੈਂ ਤਾਂ ਕਿਸੇ ਪਾਰਟੀ ਕਨੀ ਨਹੀਂ ਯਾਰ, ਮੈਂ ਤਾਂ ਸਾਰਿਆਂ ਨੂੰ ਕਹਿਣਾਗਾ, ਠੀਕ ਆ। ਤੇ ਹੋਰ ਦੱਸੋ ਵੀਰੋ, ਕੀ ਹਾਲ ਆ? ਬਸ ਵੀਰੋ, ਆਪਾਂ ਤਾਂ ਇੰਨਾ ਕੁ ਕੁਛ ਕਹਿ ਸਕਦੇ ਸੀ। ਬਸ ਵੀਰ ਬਣੇ ਸ਼ੇਅਰ ਕਰ ਦਿਓ, ਤੁਹਾਡੇ ਮੁੱਦੇ ਉਠਾਉਂਦੇ ਰਹਾਂਗੇ। ਜੇ ਸਰਕਾਰ ਨੇ ਪਰਚਾ ਕਰਨਾ ਪਰਚਾ ਕਰਦੇ, ਕਿਉਂਕਿ ਆਪਾਂ ਆਮ ਲੋਕਾਂ 'ਚ ਆਮ ਲੋਕ ਹੈਗੇ ਆ, 2-2 4-4 ਕਿੱਲਿਆਂ ਵਾਲੇ ਕਿਸਾਨ। ਸਰਕਾਰ ਨੇ ਜਿਹੜਾ ਪਰਚਾ ਕਰਨਾ ਕਰਦੇ, ਮੁੱਦੇ ਐਂ ਉੱਠਦੇ ਰਹਿਣਗੇ। ਸੱਚ ਬੋਲਾਂਗੇ ਦਿਲੋਂ ਜਿੰਨਾ ਚਿਰ ਰਹਾਂਗੇ, ਠੀਕ ਆ। ਕੋਈ ਇਹਦੇ 'ਚ ਆਕੜ ਨਹੀਂ, ਹੰਕਾਰ ਨਹੀਂ, ਮਾਣ ਨਹੀਂ, ਸਿਰਫ ਇੱਕ ਸੱਚ ਬੋਲਣਾ, ਰੱਬ ਵੱਲੋਂ ਡਿਊਟੀ ਲੱਗੀ ਆ। ਤੇ ਧੰਨਵਾਦ, ਜਿਉਂਦੇ ਰਹੋ। ਸੀਰੀਅਸ ਮੁੱਦੇ ਆਪਾਂ ਚੱਕਦੇ ਰਹਾਂਗੇ। ਬਾ ਖਿੱਚ ਕੇ ਮੇਰਾ ਵੀਰ ਸ਼ੇਅਰ ਕਰ ਦਿਆ ਕਰੋ ਆ ਜਿੰਨੀਆਂ ਕੁ ਗੱਲਾਂ ਮੈਂ ਕਹੀਆਂ। ਤੇ ਬਾਈ ਬਣੇ ਊਂ ਤਾਂ ਤੁਸੀਂ ਮੈਥੋਂ ਬਹੁਤ ਸਿਆਣੇ ਹੋ, ਪਰ ਖਿੱਚ ਕੇ ਸ਼ੇਅਰ ਕਰੋ। ਧੰਨਵਾਦ, ਜਿਉਂਦੇ ਰਹੋ।
ਗੁਰਪਿਆਰੋ, ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ ਹੈ ਤੇ ਹੁਣ ਇੰਤਜ਼ਾਰ ਹੈ ਸਿਰਫ ਤੇ ਸਿਰਫ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਹੋਣ ਦਾ। ਤੇ ਸਾਰੀ ਦੀ ਸਾਰੀ ਸਿੱਖ ਕੌਮ ਹੁਣ ਕੈਪਟਨ ਅਮਰਿੰਦਰ ਸਿੰਘ ਵੱਲ ਨਜ਼ਰਾਂ ਟਿਕਾ ਕੇ ਖੜੀ ਹੈ ਕਿ ਆਖਿਰ ਉਹ ਬੇਅਦਬੀ ਦੇ ਦੋਸ਼ੀਆਂ ਨੂੰ ਕੀ ਸਜ਼ਾਵਾਂ ਦਿੰਦੇ ਨੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਤੇ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।